ਪਿੰਡ ਭਿੰਡਰ ਕਲਾਂ ਅਤੇ ਇੰਦਗੜ੍ਹ ਨਹਿਰ ਦੇ ਨਾਲ ਜ਼ਿਆਦਾ ਮੀਂਹ ਪੈਣ ਦੇ ਕਾਰਨ 250-300 ਕਿੱਲਾ ਝੋਨੇ ਦਾ ਹੋਇਆ ਖਰਾਬ। ਘੱਟੋ ਘੱਟ 2-2 ਫੁੱਟ, 3-3 ਫੁੱਟ ਪਾਣੀ ਖੜ੍ਹਾ ਵਾ। ਝੋਨੇ ਦੀ ਫਸਲ ਖਰਾਬ ਹੋ ਗਈ ਘੱਟੋ ਘੱਟ 250-300।
ਕਿੰਨੇ ਹੋਣਗੇ ਕਿੱਲੇ ਘੱਟੋ ਘੱਟ ਇਹ?
ਕਿਸਾਨ ਭਰਾਵਾਂ ਦੀ।
ਬਹੁਤ ਹੋਇਆ, 3-3 ਫੁੱਟ ਹੋਊਗਾ ਪਾਣੀ, ਹਨਾ?
ਤੁਸੀਂ ਵੇਖ ਸਕਦੇ ਆ। ਜਿਹੜੀ ਨਹਿਰ ਜਾਂਦੀ ਆ ਭਿੰਡਰ ਕਲਾਂ ਵਾਲੀ ਤੇ ਇੰਦਗੜ੍ਹ ਵਾਲੀ ਜਿਹੜੀ ਨਹਿਰ ਵੱਜਦੀ ਆ, ਇੱਥੇ ਇੰਦਗੜ੍ਹ ਦੇ ਵੀ ਕਈ ਭਰਾਵਾਂ ਦੀ ਪੈਲੀ ਹੈਗੀ ਆ ਤੇ ਭਿੰਡਰ ਕਲਾਂ ਦੀ ਵੀ ਹੈਗੀ ਆ ਤੇ ਕੁਛ ਮੈਨੂੰ ਲੱਗਦਾ ਜਿਹੜੀ ਪਾਣੀ ਤੁਸੀਂ ਵੇਖ ਸਕਦੇ ਪਿੱਛੇ ਕਿਹਨਪੁਰੇ ਦੀ ਵੀ ਹੋ ਸਕਦਾ ਪੈਲੀ ਨਾਲ ਲੱਗਦੀ ਹੋਵੇ ਜਾਂ ਦਾਏ ਦੀ ਇੱਧਰਲੇ ਪਾਸੇ ਨਾਲ ਲੱਗਦੀ ਹੋਵੇ। ਸਾਰੇ ਪਾਸੇ ਪਾਣੀ ਹੀ ਪਾਣੀ ਆ। ਤੁਸੀਂ ਵੇਖ ਸਕਦੇ ਆ ਘੱਟੋ ਘੱਟ 2-2 ਫੁੱਟ ਪਾਣੀ ਹੋਊਗਾ।
ਚੱਲ।
ਵਾਹਿਗੁਰੂ ਮਿਹਰ ਕਰੇ ਸਾਰੇ ਭਰਾਵਾਂ ਤੇ, ਕਿਸਾਨ ਵੀਰਾਂ ਤੇ। ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਕਿਸਾਨ ਭਰਾਵਾਂ ਦਾ। ਤੇ ਆਜੋ ਆਪਾਂ ਰਲ ਮਿਲ ਕੇ ਸਾਰੇ ਭਰਾ ਕਿਸਾਨ ਵੀਰਾਂ ਦਾ ਸਾਥ ਵੀ ਦੇਵਾਂਗੇ ਜਿੱਥੇ ਵੀ ਲੋੜ ਪਈ।
ਕਿੰਨੇ ਹੋਣਗੇ ਕਿੱਲੇ ਘੱਟੋ ਘੱਟ ਇਹ? ਬਹੁਤ ਹੋਇਆ, ਘੱਟੋ ਘੱਟ 3-3 ਫੁੱਟ ਹੋਊਗਾ ਪਾਣੀ, ਹਨਾ?